ਨਾਭਾ ਦੇ ਹੀਰਾ ਮਹਿਲ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਬਸਤਰ ਅਤੇ ਸ਼ਸਤਰ ਇੱਕ ਦਿਨ ਦੇ ਲਈ ਸੁਸ਼ੋਭਿਤ ਕੀਤੇ ਗਏ ਹਨ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਲਈ ਸੰਗਤਾਂ ਵੱਡੇ ਰੂਪ ਦੇ ਵਿੱਚ ਪਹੁੰਚੀਆਂ ਨੇ। ਜ਼ਿਕਰਯੋਗ ਹੈ ਕਿ ਭਾਈ ਬਹਿਲੋ ਜੀ ਦੇ ਵੰਸ਼ਜ ਦੇਸ ਰਾਜ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਨਿਸ਼ਾਨੀਆਂ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਦਿੱਤੀਆਂ ਸੀ ਅਤੇ ਅੱਜ ਕੱਲ੍ਹ ਇਹ ਬਸਤਰ ਅਤੇ ਸ਼ਸਤਰ ਭਾਈ ਬਹਿਲੋ ਜੀ ਦੇ ਵੰਸ਼ਜ ਭਾਈ ਉਪਿੰਦਰਪਾਲ ਸਿੰਘ ਜੀ ਦੇ ਘਰ ਵਿੱਚ ਸੁਸ਼ੋਭਿਤ ਨੇ ਅਤੇ ਇਹ ਨਿਸ਼ਾਨੀਆਂ ਇੱਕ ਦਿਨ ਦੇ ਲਈ ਹੀਰਾ ਮਹਿਲ ਦੇ ਵਿੱਚ ਸੁਸ਼ੋਭਿਤ ਕੀਤੀਆਂ ਗਈਆਂ ਸੀ। ਜ਼ਿਕਰਯੋਗ ਹੈ ਕਿ ਨਾਭਾ ਦੇ ਵਿੱਚ ਤਕਰੀਬਨ 21 ਮੁਲਕਾਂ ਤੋਂ 100 ਦੇ ਕਰੀਬ ਡੈਲੀਗੇਟ ਦੇ ਅਜੇਪਾਲ ਗੁਰਦੁਆਰਾ ਘੋੜਿਆਂ ਵਾਲੇ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੇ ਨੇ ਅਤੇ ਉਹਨਾਂ ਦੇ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਇਹਨਾਂ ਨਿਸ਼ਾਨੀਆਂ ਦੇ ਵੀ ਦਰਸ਼ਨ ਕੀਤੇ ਗਏ। ਇਸ ਮੌਕੇ ਤੇ ਇਹਨਾਂ ਡੈਲੀਗੇਟਸ ਦਾ ਸਵਾਗਤ ਕਰਨ ਦੇ ਲਈ ਨਾਭਾ ਦੇ ਵਿਧਾਇਕ ਦੇਵਮਾਨ ਅਤੇ ਸਾਬਕਾ ਕੈਬਨਿਟ ਮੰਤਰੀ ਸੁਰਜੀਤ ਸਿੰਘ ਰੱਖੜਾ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿਨ੍ਹਾਂ ਦੇ ਵੱਲੋਂ ਇਹਨਾਂ ਡੈਲੀਗੇਟਸ ਦਾ ਨਿੱਘਾ ਸਵਾਗਤ ਕੀਤਾ ਗਿਆ।
ਮੈਂ ਭਾਈ ਉਪਿੰਦਰ ਸਿੰਘ, ਭਾਈ ਵਹਿਲੋ ਸਭ ਤੋਂ ਪਹਿਲੋਂ ਜੀ ਦੀ 15ਵੀਂ ਪੀੜ੍ਹੀ ਹਾਂ। ਮੇਰੇ ਪਰਿਵਾਰ ਦੇ ਸਾਹਿਬ, ਮੇਰੇ ਪਰਿਵਾਰ ਦੇ ਪਾਸ ਇਹ ਜੋ ਬਖਸ਼ਿਸ਼ ਹੈ, 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਵਿਖੇ ਅੱਜ ਤੋਂ 324 ਸਾਲ ਪਹਿਲਾਂ ਮਿਤੀ ਵਿਸਾਖ ਸੰਮਤ 1756 ਲਾਈਨਾਂ 5, ਇਹ ਲਿਖਾਰੀ ਦੀ ਲਿਖਤ ਹੈ ਜੋ ਇਹ ਬਖਸ਼ਿਸ਼ ਸਾਡੇ ਬਜ਼ੁਰਗਾਂ ਨੂੰ ਗੁਰੂ ਸਾਹਿਬ ਨੇ ਖੁਦ ਖੁਸ਼ ਹੋ ਕੇ ਦਿੱਤੀ ਸੀ, ਕਿਉਂਕਿ ਉਸ ਵੇਲੇ ਗੁਰੂ ਸਾਹਿਬ ਭੰਗਾਣੀ ਦਾ ਯੁੱਧ ਜਿੱਤ ਕੇ ਅਨੰਦਪੁਰ ਸਾਹਿਬ ਆਏ ਸੀ। ਅਨੰਦਪੁਰ ਸਾਹਿਬ ਆ ਕੇ ਜੋ ਮਸੰਦ ਪ੍ਰਥਾ ਗੁਰੂ ਸਾਹਿਬ ਨੇ ਪੰਜਵੇਂ ਪਾਤਸ਼ਾਹ ਨੇ ਸ਼ੁਰੂ ਕਰੀ ਸੀ, ਸਾਡੇ ਬਜ਼ੁਰਗ ਭਾਈ ਵਹਿਲੋ ਸਭ ਤੋਂ ਪਹਿਲੋਂ ਜੀ, ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਦੀ ਰਹਿਨਮਾਈ ਹੇਠਾਂ ਸਰੋਵਰ ਦੀ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਕਰੀ, ਉੱਥੇ ਗੁਰੂ ਸਾਹਿਬ ਨੇ ਸਾਡੇ ਬਜ਼ੁਰਗਾਂ ਦੀ ਕਾਰ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਉਪਾਧੀ ਦਿੱਤੀ ਭਾਈ ਵਹਿਲੋ ਸਭ ਤੋਂ ਪਹਿਲੋਂ। ਤੇਰੀ ਘਾਲ ਥਾਂ ਪਈ, ਅਸੀਂ ਤੇਥੋਂ ਬਹੁਤ ਖੁਸ਼ ਹਾਂ। ਤਾਂ ਗੁਰੂ ਸਾਹਿਬ ਨੇ ਨਾਲ ਉਸ ਵੇਲੇ ਸਾਡੇ ਬਜ਼ੁਰਗਾਂ ਨੂੰ ਇੱਕ ਹੋਰ ਬਖਸ਼ਿਸ਼ ਕਰੀ, ਜੋ ਉਸ ਵੇਲੇ ਇੱਕ ਬਹੁਤ ਵੱਡੀ ਪਦਵੀ ਸੀ, ਮਸੰਦ ਦੀ ਪਦਵੀ। ਮਸੰਦ ਉਸ ਵੇਲੇ ਇੱਕ ਸੰਗਤ ਤੇ ਗੁਰੂ ਦੇ ਵਿਚਾਲੇ ਇੱਕ ਬਹੁਤ ਵੱਡੀ ਕੜੀ ਸੀ, ਬਹੁਤ ਇੱਜ਼ਤ ਦਾ ਸ਼ਬਦ ਸੀ, ਬਹੁਤ ਦੁਰਲਭ ਪਦਵੀ ਸੀ।
ਸੰਗਤ ਨੂੰ ਜੋ ਗੁਰੂ ਸਾਹਿਬ ਨੇ ਹੁਕਮ ਕਰਨਾ ਹੈ, ਉਪਦੇਸ਼ ਦੇਣਾ ਹੈ, ਉਹ ਸੰਗਤ ਕੋਲੇ ਪਹੁੰਚਦਾ ਕਰਨਾ, ਧਰਮ ਦਾ ਪ੍ਰਚਾਰ ਕਰਨਾ ਆਪਦੇ ਏਰੀਏ 'ਚ, ਅਤੇ ਜੋ ਕਾਰ ਭੇਟਾ ਸੰਗਤ ਦਿੰਦੀ ਸੀ ਉਹ ਸੰਗਤ ਤੋਂ ਕਾਰ ਭੇਟਾ ਲੈ ਕੇ ਗੁਰੂ ਸਾਹਿਬ ਤੱਕ ਪਹੁੰਚਦੀ ਕਰਨੀ ਮਸੰਦ ਦਾ ਕੰਮ ਸੀ। ਪੰਜਵੇਂ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਸਾਡੇ ਬਜ਼ੁਰਗ ਗੁਰੂ ਸਾਹਿਬ ਦੀ ਸੇਵਾ 'ਚ ਹਾਜ਼ਰ ਰਹੇ। 10ਵੇਂ ਪਾਤਸ਼ਾਹ ਦੇ ਟਾਈਮ 'ਚ 85% ਜਿਹੜੇ ਮਸੰਦ ਸੀ ਉਹ ਕਰਪਟ ਹੋ ਚੁੱਕੇ ਸੀ। ਤਾਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਵਿਖੇ ਇੱਕ ਸਾਰੇ ਮਸੰਦਾਂ ਦਾ ਇਕੱਠ ਕਰਿਆ। ਇਤਿਹਾਸ ਦੱਸਦਾ ਹੈ ਕਿ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੋ ਵਾਰ ਮਸੰਦਾਂ ਨੂੰ ਸੋਧਾ ਲਾਇਆ। ਇੱਕ ਵਾਰ ਡੇਹਰਾਦੂਨ ਰਾਮ ਰਾਈ ਦੇ ਮਸੰਦਾਂ ਨੂੰ, ਸੈਕੰਡ ਅਨੰਦਪੁਰ ਸਾਹਿਬ ਵਿਖੇ ਆਪਣੇ ਮਸੰਦਾਂ ਨੂੰ। ਉੱਥੇ ਜਿਹੜੇ ਕਰਪਟ ਸੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਜਿਹੜੇ ਸਹੀ ਸੇਵਾ ਕਰ ਰਹੇ ਸੀ ਉਹਨਾਂ ਨੂੰ ਬਖਸ਼ਿਸ਼ਾਂ ਕਰੀਆਂ ਗਈਆਂ। ਸਾਡੇ ਬਜ਼ੁਰਗ ਉਸ ਵੇਲੇ ਭਾਈ ਦੇਸਰਾਜ ਜੀ ਅਨੰਦਪੁਰ ਸਾਹਿਬ ਵਿਖੇ ਸੰਗਤ ਸਮੇਤ ਗਏ ਸੀ। ਉੱਥੇ 10ਵੇਂ ਪਾਤਸ਼ਾਹ ਨੇ ਆਪਣੇ ਪਹਿਨੇ ਹੋਏ ਦੋ ਝੋਲੇ, ਪਜਾਮਾ, ਰੁਮਾਲ, ਕਟਾਰ, ਬਾਜ ਦੀ ਡੋਰ, ਜੁੱਤੇ, ਇੱਕ ਸਿੱਕਾ, ਇੱਕ ਮੋਹਰ, ਇਹ ਚੀਜ਼ਾਂ, ਇੱਕ ਕਲਮ, ਹੱਥ ਲਿਖਤ ਗੁਰੂ ਸਾਹਿਬ ਦੀ ਆਪਣੀ ਤੇ ਲਿਖਾਰੀ ਦੀ, ਇਹ ਚੀਜ਼ਾਂ ਬਖਸ਼ਿਸ਼ ਕਰੀਆਂ ਜੋ ਪੀੜ੍ਹੀ ਦਰ ਪੀੜ੍ਹੀ ਪਿਤਾ ਪੁਰਖੀ ਅੱਜ ਮੇਰੇ ਪਰਿਵਾਰ ਕੋਲੇ ਮੌਜੂਦ ਨੇ। ਅੱਜ ਬੇਹੱਦ ਵਡਭਾਗਾ ਦਿਨ ਹੈ, ਮੈਨੂੰ ਦਿਲੋਂ ਖੁਸ਼ੀ ਹੋਈ ਕਿਉਂਕਿ ਅੱਜ ਦੇ ਕਲਯੁਗ ਦੇ ਵਿੱਚ ਸਿਰਫ ਤੇ ਸਿਰਫ ਇੱਕ ਦੌੜ ਲੱਗੀ ਹੈ। ਉਹ ਦੌੜ 'ਚ ਅਸੀਂ ਇੰਨੇ ਕੁ ਭੱਜ ਲਏ ਆ ਕਿ ਸਾਨੂੰ ਆਪਣਾ ਆਪ ਨਹੀਂ ਯਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। इसके लिए मैं क्या शब्द यूज़ करूं, क्या बोलूं, मुझे तो खुद को समझ में नहीं आ रहा है। बहुत ही ऐसे सौभाग्य की बात है कि गुरु साहब की निशानियां आज महल में आई हैं। ऐसा लग रहा है इस महल की रौनक वापस यहाँ आ गई है। और आपका सबसे ज़्यादा शुक्रिया जिन्होंने ये चीज़ करा हमारे लिए, यहाँ पे महल में लेकर आए। बस मैं क्या बताऊँ, ऐसे लग रहा है कि गुरु साहब खुद ही पधारे अपना आशीर्वाद देने हम लोग को। बस ये लग रहा है, मैं क्या बोलूँ इसके आगे।
ਇੱਥੇ ਸ਼ਾਨ ਹੈ, ਨਿਸ਼ਾਨ ਹੈ, ਇੱਥੇ ਉਹ ਹਸਤੀ ਦਾ ਸਥਾਨ ਹੈ ਇਹ, ਜਿਹਨੇ ਸਿੱਖੀ ਦੀ ਖਾਤਰ ਆਪਣੀ ਗੱਦੀ ਛੱਡਤੀ ਔਰ ਬਹੁਤ ਤਸੀਹੇ ਝੱਲ ਕੇ ਜਾਨ ਦੇ ਦਿੱਤੀ, ਪਰ ਲੇਕਿਨ ਉਹਨੇ ਸਿੱਖੀ ਸਿਧਾਂਤ, ਸਿੱਖੀ ਸਮੂਹ ਉਹਨੇ ਛੱਡਿਆ ਨਹੀਂ ਹੈ। ਇਹ ਮਹਾਰਾਜ ਦੇ ਪਦਮਾ ਸਿੰਘ ਦਾ ਇਹ ਸਥਾਨ ਹੈ। ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦਾ ਪਰਿਵਾਰ ਉਹਨਾਂ ਦੀਆਂ ਪਰਿਵਾਰ ਦੀਆਂ ਲੇਡੀਜ਼, ਉਹ ਸਭ ਤੋਂ ਵੱਡਾ ਉਹਨਾਂ ਦਾ ਪੜਪੋਤਾ ਹੈ, ਉਹ ਸਭ ਇੱਥੇ ਆਏ ਨੇ। ਅਸੀਂ ਸਾਰਿਆਂ ਦਾ ਜੀ ਆਇਆਂ ਵੀ ਕਹਿੰਦੇ ਹਾਂ, ਉਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਹੁਣ ਇੱਥੇ ਹੀ ਇਹ ਰਹਿਣ। ਇਹ ਅਸਲ ਇਹਦਾ ਸਥਾਨ ਇਹ ਹੈ। ਔਰ ਜੋ ਸ਼ਸਤਰ ਦਿਖਾਏ ਜਾ ਰਹੇ ਨੇ, ਜੋ ਬਾਕੀ ਵੀ ਜ਼ਿਆਦਾ ਦਿਖਾਇਆ ਜਾ ਰਿਹਾ, ਉਹ ਇੱਕ ਬਹੁਤ ਵੱਡੀ ਯਾਦ ਹੈ, ਸਾਰੇ ਸਿੱਖਾਂ ਦੀ ਯਾਦ ਹੈ, ਸਾਰੇ ਖਾਲਸਾ ਪੰਥ ਦੀ ਯਾਦ ਹੈ, ਖਾਲਸਾ ਪੰਥ ਦੀ ਸ਼ਾਨ ਹੈ। ਇਸ ਕਰਕੇ ਮੈਂ ਸਮਝਦਾ ਜੀ ਬਹੁਤ ਵੱਡਾ ਸੇਵਾ ਕਰ ਰਹੇ ਨੇ। ਮੈਂ ਤਾਂ ਬੇਨਤੀ ਕੀਤੀ ਲੰਬਾ ਸਮਾਂ ਰੱਖੋ ਤਾਂ ਕਿ ਸੰਗਤ ਆ ਸਕੇ, ਉਹਨਾਂ ਪੂਰੇ ਇਤਿਹਾਸ ਦਾ ਪਤਾ ਲੱਗ ਸਕੇ ਕਿ ਸਾਡਾ ਆਹ ਵੱਡਾ ਇਤਿਹਾਸ ਹੈ।
ਅਲੱਗ-ਅਲੱਗ ਮੁਲਕਾਂ ਦੇ ਵਿੱਚੋਂ Canada, Australia, German, Russia, Croatia, ਬਹੁਤ ਸਾਰੇ ਲੋਕਾਂ ਨੂੰ ਮੈਂ ਮਿਲ ਰਿਹਾ ਜੀ। ਉਹ ਲੋਕ ਨੇ ਜਿਹੜੇ ਸਿੱਖੀਜ਼ਮ ਤੋਂ ਪ੍ਰਭਾਵਿਤ ਹੋ ਕੇ ਜਿਨ੍ਹਾਂ ਨੇ ਸਿੱਖੀਜ਼ਮ ਨੂੰ ਅਡਾਪਟ ਕਰਨ ਦਾ ਫੈਸਲਾ ਕੀਤਾ। ਹੁਣ ਬੇਸ਼ੱਕ ਸਹਿਜਧਾਰੀ ਸਿੱਖ ਨੇ, ਦੋ ਜਣਿਆਂ ਨੇ ਆਲਰੇਡੀ ਅੰਮ੍ਰਿਤ ਛਕ ਲਿਆ ਜੀ ਔਰ ਗੁਰੂ ਮਹਾਰਾਜ ਦੀ ਇੱਕ ਐਸੀ ਕਿਰਪਾ ਹੋਈ ਹੈ ਕਿ ਇਹ ਪ੍ਰਭਾਵਿਤ ਹੋ ਕੇ ਇੰਡੀਆ ਵਿਜ਼ਿਟ ਕਰਨ ਆਏ ਨੇ, ਗੁਰੂ ਘਰਾਂ ਦੇ ਦਰਸ਼ਨ ਕਰ ਰਹੇ ਨੇ ਔਰ ਇਸ ਵਕਤ ਇਹ ਨਾਭਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਪਹੁੰਚੇ ਨੇ। ਇਸ ਤੋਂ ਬਾਅਦ ਉਹਨਾਂ ਨੂੰ ਪੁਰਾਣਾ ਕਿਲ੍ਹਾ, ਰਿਆਸਤੀ ਕਿਲ੍ਹਾ ਨਾਭੇ ਦਾ ਦਿਖਾਵਾਂਗੇ, ਫਿਰ ਹੀਰਾ ਮਹਿਲ ਦੇ ਵਿੱਚ ਜਾਣਗੇ ਜੀ। ਸੋ ਬਹੁਤ ਵੱਡਾ ਇੱਕ ਕਨਸੈਪਟ ਜਿਹੜਾ ਗੁਰੂ ਮਹਾਰਾਜ ਨੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ ਕਿ।
ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ, ਬਹੁਤ ਵੱਡੀ ਮਿਹਰ ਕੀਤੀ ਹੈ। ਤਕਰੀਬਨ 15-20 ਕੰਟਰੀ ਦੇ ਤੋਂ, ਜਾਪਾਨ ਤੋਂ, ਟੋਕੀਓ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ, ਜਰਮਨੀ ਤੋਂ, ਤਕਰੀਬਨ ਸਾਰੇ ਮੁਲਕਾਂ ਦੇ ਉੱਤੇ ਇੱਕ ਵੱਡਾ ਵੱਡਾ ਡੈਲੀਗੇਸ਼ਨ ਆਇਆ, ਜਿਹੜੇ ਸਾਰੇ ਸਿੰਘ ਸਜੇ ਨੇ ਤੇ ਅੱਜ ਉਹ ਸਾਰੇ ਜਾਣੇ ਅੱਜ ਇੱਥੇ ਆਏ ਨੇ। ਉਹਨਾਂ ਨੇ ਬਾਬਾ ਅਜੇਪਾਲ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਘੋੜਿਆਂ ਵਾਲਾ ਜਿਹੜਾ ਨਾਭੇ ਦੇ ਵਿੱਚ ਹੈ, ਉੱਥੇ ਸਾਰਿਆਂ ਨੇ ਦਰਸ਼ਨ ਕੀਤੇ ਨੇ ਔਰ ਜੋ ਸ਼ਸਤਰ ਨੇ ਗੁਰੂ ਸਾਹਿਬ ਦੇ ਉਹ ਵੀ ਦਿਖਾਏ ਨੇ। ਬਹੁਤ ਬੜਾ ਸਕੂਨ ਮਿਲਿਆ। ਸੋ ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ ਮਿਹਰ ਹੈ।
15 ਵੱਖ-ਵੱਖ ਦੇਸ਼ਾਂ ਚੋਂ। ਇਹ ਯੋਗੀ ਹਰਭਜਨ ਸਿੰਘ ਜੀ USA ਵਾਲੇ, ਜਿਨ੍ਹਾਂ ਨੇ ਗੁਰਮਤਿ ਦਾ ਪ੍ਰਚਾਰ ਕੀਤਾ, ਅਸੀਂ ਉਹਨਾਂ ਨਾਲ ਸੰਬੰਧ ਰੱਖਦੇ ਹਾਂ ਜੀ ਤੇ ਹਰ ਸਾਲ ਯਾਤਰਾ ਕਰੀਦੀ ਹੈ। ਪਿਛਲੇ ਸਾਲ ਹੇਮਕੁੰਟ ਸਾਹਿਬ ਆਏ ਸੀ, ਉਦੋਂ ਪਿਛਲੇ ਨਾਨਕ ਲਾਮਾ ਗੁਰਦੁਆਰਾ ਤੋਂ। ਇਸ ਵਾਰੀ ਅਸੀਂ ਆਪਣਾ ਇਸ ਏਰੀਆ 'ਚ ਮਨਾਲੀ ਤੋਂ ਸ਼ੁਰੂ ਕੀਤਾ ਹੋਇਆ ਇਵੈਂਟ ਤੇ ਇੱਧਰ ਚੰਡੀਗੜ੍ਹ ਧਾਰਮਿਕ ਸਥਾਨ ਜਿੰਨੇ ਲਾਗੇ ਨੇ, ਔਰ ਉਸ ਤੋਂ ਬਾਅਦ 2 ਦਿਨਾਂ ਬਾਅਦ ਅਸੀਂ ਅੰਮ੍ਰਿਤਸਰ ਚਲ ਜਾਣਾ ਹੈ। ਤੇ ਇਹਦੇ ਵਿੱਚ ਅਸੀਂ ਮੈਡੀਟੇਸ਼ਨ, ਧਿਆਨ, ਸਿਮਰਨ ਤੇ ਹੋਰ ਗੁਰ ਇਤਿਹਾਸ ਜੋ ਹੈ ਉਹ ਸੁਣਾਈਦਾ ਤੇ ਸ਼ੇਅਰ ਕਰੀਦਾ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It's an honor and a blessing to be here. I'm very, very grateful to everyone who allowed us to come here. And I feel very blessed and honored to be here. I feel very, very grateful. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
To be here. Thank you for welcome us. It's really very we are very pleased to be here. Thank you for all of these gifts, and we are very happy that we are with our master and we do sing mantra, do Kundalini yoga, and we are really happy to be To know more about your culture and be there. And thank you so much for welcome, invited us in a beautiful holy space. And thank you so much.
I'm from Japan, Tokyo. Yogi Amandeep is teaching us, Japanese people, Guru Nanak love and pure. I can chanting the Mulu Mantra. Ik Onkar Satnam Karta Purakh Nirbhau Nirvair Akal Murat Ajuni Saibhang Guru Sach Aadi Sach Jugaadi Sach Hai Bhi Sach Nanak Hosi Bhi Sach. I'm so appreciate you, Guru Nanak. Thank you so much.
Thanks.
Live Tej channel ਦੇ ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।